Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ, ਅੱਜ ਅਸੀਂ ਇਸ ਵੀਡੀਓ 'ਚ ਹਰ ਤਰ੍ਹਾਂ ਪੀਰਾਂ ਫਕੀਰਾਂ ਦੀਆਂ ਸਾਖੀਆਂ, ਕਿੱਸੇ ਜਾਂ ਕੁਝ ਉਸ ਮਾਲਕ ਦੇ ਘਰ ਦੀਆਂ ਗੱਲਾਂ ਸਾਂਝੀਆਂ ਕਰਦੇ ਹਾਂ। ਤੇ ਅੱਜ ਅਸੀਂ ਰੱਬ ਦੇ ਮੁਰੀਦਾਂ ਦੀਆਂ, ਰੱਬ ਦੇ ਜੋ ਰੱਬ ਨੂੰ ਮੰਨਦੇ ਨੇ, ਗੁਰੂਆਂ ਪੀਰਾਂ ਨੂੰ ਮੰਨਦੇ ਨੇ, ਉਹਨਾਂ ਮੁਰੀਦਾਂ ਦੀਆਂ ਕਿਸਮਾਂ ਅੱਜ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ ਜੀ, ਕਿ ਮੁਰੀਦ ਕਿੰਨੇ ਤਰ੍ਹਾਂ ਦੇ ਹੁੰਦੇ ਨੇ ਰੱਬ ਦੇ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ। ਪਹਿਲਾ ਮੁਰੀਦ, ਇਹ ਮੁਰੀਦ ਉਹ ਹੁੰਦੇ ਨੇ ਜਿਹੜੇ ਪਰਮਾਤਮਾ ਤੋਂ ਮੰਗਦੇ ਨੇ ਤੇ ਪਰਮਾਤਮਾ ਤੋਂ ਸੇਵਾ ਕਰਦੇ ਨੇ। ਕਿਸੇ ਵੀ ਗੁਰੂ ਪੀਰ, ਜਗ੍ਹਾ, ਦਰਗਾਹ ਜਾਂ ਕਿਸੇ ਵੀ ਧਰਮ ਦੇ ਜਿਹਨੂੰ ਵੀ ਮੰਨਦੇ ਨੇ, ਸੇਵਾ ਕਰਦੇ ਨੇ ਤੇ ਪਰਮਾਤਮਾ ਤੋਂ ਮੁਰਾਦ ਮੰਗਦੇ ਨੇ, ਤੇ ਉਹ ਪਰਮਾਤਮਾ, ਉਹ ਰੱਬ ਉਹਨਾਂ ਮੁਰੀਦਾਂ ਦੀ ਮੁਰਾਦ ਪੂਰੀ ਕਰ ਦਿੰਦਾ ਏ। ਤੇ ਜਦੋਂ ਉਹਨਾਂ ਦੀ ਮੁਰਾਦ ਪੂਰੀ ਹੋ ਜਾਂਦੀ ਏ ਤੇ ਉਹ ਰੱਬ ਨੂੰ ਵੀ ਭੁੱਲ ਜਾਂਦੇ ਨੇ ਤੇ ਰੱਬ ਨੂੰ ਕਦੀ ਯਾਦ ਨਹੀਂ ਰੱਖਦੇ, ਲੋੜ ਪੈਣ ਤੇ ਯਾਦ ਰੱਖਦੇ ਨੇ। ਇਹ ਮੁਰੀਦ ਵੀ ਹੁੰਦੇ ਨੇ ਜਿਹੜੇ ਕਿ ਜਦੋਂ ਕੋਈ ਦੁੱਖ ਤਕਲੀਫ ਆਵੇ ਜਾਂ ਕਿਸੇ ਵੀ ਤਰ੍ਹਾਂ ਦੀ ਮੁਰਾਦ ਪੂਰੀ ਕਰਨੀ ਹੋਵੇ ਤਾਂ ਹੀ ਰੱਬ ਨੂੰ ਨਾਮ ਲੈਂਦੇ ਨੇ, ਰੱਬ ਨੂੰ ਮੰਨਦੇ ਨੇ, ਨਹੀਂ ਤਾਂ ਰੱਬ ਨੂੰ ਯਾਦ ਵੀ ਨਹੀਂ ਰੱਖਦੇ। ਇਹ ਪਹਿਲੀ ਤਰ੍ਹਾਂ ਦੇ ਕਿਸਮ ਦੇ ਮੁਰੀਦ ਨੇ। ਦੂਜੇ ਤਰ੍ਹਾਂ ਦੇ ਉਹ ਮੁਰੀਦ ਹੁੰਦੇ ਨੇ ਜਿਹੜੇ ਕਿ ਇਹ ਕਹਿੰਦੇ ਨੇ ਕਿ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਅਸੀਂ ਗੁਰੂਆਂ ਪੀਰਾਂ ਸੰਤਾਂ ਨੂੰ ਮੰਨਦੇ ਹਾਂ ਜਾਂ ਕਿਸੇ ਵੀ ਪੈਗੰਬਰ, ਪੀਰ ਪੈਗੰਬਰ ਨੂੰ ਮੰਨਦੇ ਹਾਂ, ਤੇ ਉਹਨਾਂ ਦੀਆਂ ਗੱਲਾਂ ਨੂੰ ਕਦੇ ਨਹੀਂ ਮੰਨਦੇ, ਉਹ ਕਦੀ ਹੱਕ 'ਚ ਨਹੀਂ ਰਹਿੰਦੇ। ਹਮੇਸ਼ਾ ਉਹ ਮੁਰੀਦ ਇਹ ਗੱਲ ਕਹਿੰਦੇ ਕਿ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਪਰ ਪਰਮਾਤਮਾ ਦੀਆਂ ਕਈਆਂ ਗੱਲਾਂ ਨੂੰ ਕੁਛ ਵੀ ਨਹੀਂ ਮੰਨਦੇ। ਲੋਕਾਂ ਸਾਹਮਣੇ ਦਿਖਾਵਾ ਕਰਦੇ ਨੇ ਕਿ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ। ਕੋਈ ਸੇਵਾ ਕਰਦਾ ਹੈ ਜਾਂ ਕੋਈ ਪਰਮਾਤਮਾ ਦਾ ਨਾਂ ਲੈਂਦਾ ਹੈ ਤੇ ਉਹ ਲੋਕਾਂ ਨੂੰ ਦੱਸਦਾ ਹੈ ਕਿ ਮੈਂ ਸੇਵਾ ਕਰਦਾ, ਮੈਂ ਪਰਮਾਤਮਾ ਦਾ ਨਾਂ ਲੈਂਦਾ, ਪਰ ਅਸਲ 'ਚ ਉਹ ਲੋਕ ਰੱਬ ਦੇ ਨਾਂ 'ਤੇ ਕਦੀ ਨਹੀਂ ਚੱਲਦੇ। ਤੇ ਇਹ ਪਰਮਾਤਮਾ ਨੂੰ ਮੰਨਦੇ ਨੇ ਪਰ ਪਰਮਾਤਮਾ ਦੀਆਂ ਗੱਲਾਂ ਨੂੰ ਕਦੀ ਨਹੀਂ ਮੰਨਦੇ। ਤੀਜੀ ਕਿਸਮ ਦੇ ਉਹ ਮੁਰੀਦ ਹੁੰਦੇ ਨੇ ਜਿਹੜੇ ਕਿ ਦੁਨੀਆ ਮੂਹਰੇ ਕਦੀ ਦਿਖਾਵਾ ਨਹੀਂ ਕਰਦੇ ਕਿ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਕਦੀ ਕਿਸੇ ਨੂੰ ਬੁਰਾ ਚੰਗਾ ਨਹੀਂ ਕਹਿੰਦੇ।
ਹਮੇਸ਼ਾ ਉਸ ਮਾਲਕ ਦੀ ਰਜ਼ਾ 'ਚ ਰਹਿੰਦੇ ਨੇ ਤੇ ਕਿਸੇ ਨੂੰ ਕਦੀ ਵੀ ਬੁਰਾ ਭਲਾ ਨਹੀਂ ਕਹਿੰਦੇ ਨੇ। ਉਹ ਮੁਰੀਦ ਜਿਨ੍ਹਾਂ ਨੂੰ ਕਦੀ ਕਿਸੇ ਚੀਜ਼ ਦਾ, ਕਦੀ ਕਿਸੇ ਸ਼ੈ ਦਾ ਲਾਲਚ ਨਹੀਂ ਹੁੰਦਾ, ਸਿਰਫ ਉਹ ਪਰਮਾਤਮਾ ਨੂੰ ਮੰਨਦੇ ਨੇ। ਇਹ ਤੀਜੀ ਤਰ੍ਹਾਂ ਦੇ ਮੁਰੀਦ ਹੁੰਦੇ ਆ। ਤੇ ਦੋਸਤੋ, ਇਹ ਸੀ ਮੁਰੀਦਾਂ ਦੀਆਂ, ਰੱਬ ਦੇ ਮੰਨਣ ਵਾਲਿਆਂ ਦੀਆਂ, ਮੁਰੀਦਾਂ ਦੀਆਂ ਤਿੰਨ ਕਿਸਮਾਂ ਜੋ ਤੁਹਾਡੇ ਸਾਹਮਣੇ ਪੇਸ਼ ਕੀਤੀਆਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਸਾਡੇ ਚੈਨਲ Rabi_gyan ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸਾਡੇ ਇੰਸਟਾ ਪੇਜ ਨੂੰ ਜ਼ਰੂਰ ਫੋਲੋ ਕਰਨਾ ਜੀ। ਆਉਣ ਵਾਲੀਆਂ ਸਾਖੀਆਂ, ਕਿੱਸੇ ਤੁਹਾਡੇ ਸਾਹਮਣੇ ਹੋਰ ਪੇਸ਼ ਕਰਾਂਗੇ ਜੀ। ਜੈ ਪੀਰਾਂ ਦੀ ਦੋਸਤੋ।